ਸਾਈਬਰ ਠੱਗਾਂ ਦਾ ਨਵਾਂ ਕਾਰਨਾਮਾ, ਕੈਂਸਰ ਪੀੜਤ ਔਰਤ ਦੇ ਖਾਤੇ ਚੋਂ ਕਢਵਾ ਲਏ ਲੱਖਾਂ ਰੁਪਏ, ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਸਾਈਬਰ ਠੱਗ ਭੋਲੇ ਭਾਲੇ ਲੋਕਾਂ ਨੂੰ ਠੱਗਣ ਦੇ ਲਈ ਨਿੱਤ ਨਵੇਂ ਹੱਥਕੰਡੇ ਅਜਮਾ ਰਹੇ ਨੇ। ਸਾਈਬਰ ਠੱਗਾਂ ਦਾ ਹੁਣ ਨਵਾਂ ਹੀ ਕਾਰਨਾਮਾ ਸਾਹਮਣੇ ਆਇਆ ਹੈ ਕਿ ਹੁਣ ਇਹ ਠੱਗ ਤੁਹਾਡੇ ਕੋਲੋਂ ਬੈਂਕ ਦੇ ਖਾਤੇ ਵਿੱਚੋਂ ਬਿਨਾਂ ਕਿਸੇ O T P ਲਏ ਜਾਂ ਫੋਨ ਕਾਲ ਦੇ ਜ਼ਰੀਏ ਬਿਨਾਂ ਹੀ ਕਿਸੇ ਇੱਦਾਂ ਦੀ ਚੀਜ਼ ਤੋਂ ਪੈਸੇ ਕਢਵਾ ਲੈਂਦੇ ਨੇ ਤੇ ਤੁਹਾਨੂੰ ਪਤਾ ਤੱਕ ਨਹੀਂ ਲੱਗਦਾ। ਕਿਉਂਕਿ ਹੁਣ ਜਿਹੜਾ ਇਹ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਸੱਦੂਵਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਕੈਂਸਰ ਨਾਲ ਜੂਝ ਰਹੀ ਔਰਤ ਜਿਸਨੇ ਆਪਣੇ ਇਲਾਜ ਦੇ ਲਈ ਪੈਸੇ ਇਕੱਠੇ ਕੀਤੇ ਸੀ, ਤਾਂ ਉਸਦੇ ਖਾਤੇ ਦੇ ਵਿੱਚੋਂ ਬੜੀ ਹੀ ਚਲਾਕੀ ਦੇ ਨਾਲ ਲੱਖਾਂ ਰੁਪਏ ਕਢਵਾ ਲਏ ਗਏ ਹਨ। ਤੇ ਉਸਦੇ ਪਤੀ ਦੇ ਵੱਲੋਂ ਸਾਰੀ ਹੱਡਬੀਤੀ ਸੁਣਾਉਂਦਿਆਂ ਹੋਇਆਂ ਕੀ ਦੱਸਿਆ ਗਿਆ, ਆਓ ਤੁਸੀਂ ਵੀ ਸੁਣੋ।
ਤੁਹਾਡਾ ਤਾਂ ਕੀ ਪੂਰੀ ਘਟਨਾ ਹੋਈ?
ਭਾਜੀ, ਮੇਰਾ ਨਾਮ ਜਗਜੀਤ ਸਿੰਘ ਸੋਨੀ, ਪਿੰਡ ਸੱਦੂਵਾਲ, ਸਾਬਕਾ ਮੈਂਬਰ ਪੰਚਾਇਤ। ਕੱਲ ਨੌ ਤਰੀਕ ਦੀ ਗੱਲ ਵਾ, ਕੱਲ ਸਵੇਰੇ ਲਗਭਗ ਕੋਈ ਦਸ ਵਜੇ ਦੇ ਕਰੀਬ ਮੈਂ ਸੁ- ਸੁਲਤਾਨਪੁਰ ਤੋਂ ਜਦੋਂ ਇੱਥੇ ਦੀਪੇਵਾਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ। ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ।
ਕੀ ਦੋ ਲੱਖ ਰੁਪਏ ਕੀ ਸੀ?
ਦੋ ਲੱਖ ਰੁਪਏ ਜਦੋਂ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ। ਪਹਿਲਾਂ ਦੋ ਦੋ ਲੱਖ ਦੇ ਤਿੰਨ ਮੈਸੇਜ ਆਏ, ਇੱਕ ਲੱਖ ਦਾ ਆਇਆ, ਫਿਰ ਪੰਤਾਲੀ ਹਜ਼ਾਰ ਦਾ ਆਇਆ, ਪੰਜਾਹ ਹਜ਼ਾਰ ਦਾ ਆਇਆ। ਜਿੱਦਾਂ ਜਦੋਂ ਮੈਂ ਦੇਖਿਆ, ਮੇਰੇ ਤਾਂ ਹੱਥਾਂ ਪੈਰਾਂ ਦੀ ਬਣ ਗਈ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਹੇ ਆ। ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰੇ ਅਕਾਊਂਟ ਨੂੰ ਹੈਕ ਕਰ ਲਿਆ। ਉਸ ਤੋਂ ਬਾਅਦ ਆ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫਰੀਜ਼ ਕੀਤਾ। ਇਹ ਹਾਂਜੀ, ਮੇਰੀ ਵਾਈਫ ਵੀ ਛੇਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਉਹਨਾਂ ਚੱਲ ਰਿਹਾ ਵਾ, ਉਹਨਾਂ ਨੂੰ ਵੀ ਕੈਂਸਰ ਪੀੜਤ ਆ ਤੇ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ, ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰੇ ਸਭ ਤੋਂ ਵੱਡੀ ਚੁਣੌਤੀ ਇਹ ਹੋ ਚੁੱਕੀ ਕਿ ਇਹਦਾ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾ।
ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਸਾਂ ਹੀ ਵਿਚਾਰਿਆਂ ਨੇ ਆਪਣੇ ਰਿਸ਼ਤੇਦਾਰਾਂ ਦੇ ਕੋਲੋਂ ਇਕੱਠੇ ਪੈਸੇ ਕੀਤੇ ਸੀ, ਪਰ ਠੱਗਾਂ ਨੇ ਉਹ ਸਾਰੇ ਪੈਸੇ ਹੜਪ ਲਏ ਤੇ ਹੁਣ ਉਹਨਾਂ ਦੇ ਲਈ ਇਲਾਜ ਕਰਾਉਣਾ ਇੱਕ ਵੱਡੀ ਚੁਣੌਤੀ ਬਣ ਗਿਆ ਹੈ। Chardikla Time T V ਲਈ ਸੁਲਤਾਨਪੁਰ ਲੋਧੀ ਤੋਂ ਭਗਵੰਤ ਚਹਿਲ ਦੀ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.